ਵਕਤ ਦੇ ਪਿੰਡੇ ਤੇ ਘੱਟ ਗਿਣਤੀਆਂ ਨੇ ਬਹੁਤ ਕੁਝ ਸਹਿ ਲਿਆ, ਓਨਾ ਕੁਝ ਕਿਹਾ ਨਹੀਂ ਗਿਆ ਜਿੰਨਾ ਕੁਝ ਸਹਿਣ ਦੇ ਲਈ ਉਹਨਾਂ ਨੂੰ ਮਜਬੂਰ ਕੀਤਾ ਗਿਆ। ਦੁਨੀਆ ਦੀ ਸਭ ਤੋਂ ਵੱਡੀ ਲੋਕਤੰਤਰਕ ਪ੍ਰਣਾਲੀ ਯਾਨੀ ਕਿ ਭਾਰਤ ਦੇਸ਼, ਉੱਨੀ ਸੌ ਚੁਰਾਸੀ ਦੇ ਵਿੱਚ ਜੋ ਕੁਝ ਵਾਪਰਿਆ ਉਹ ਕਿਸੇ ਤੋਂ ਲੁਕਿਆ ਛਿਪਿਆ ਨਹੀਂ। ਗੁਰਦੁਆਰਾ ਸ੍ਰੀ ਰਕਾਬਗੰਜ ਦੇ ਵਸੀਮੇ ਦੇ ਅੰਦਰ ਸੱਚ ਦੀ ਕੰਧ ਉਸਾਰੀ ਗਈ ਸੀ, ਜਿਹੜੀ ਕਿ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਉਚੇਚੇ ਯਤਨ ਕਰਕੇ ਹੁਣ ਤੋਂ ਲਗਭਗ ਗਿਆਰਾਂ ਵਰ੍ਹੇ ਪਹਿਲਾਂ ਕੌਮ ਨੂੰ ਸਮਰਪਿਤ ਕੀਤੀ ਗਈ। ਇਸ ਸੱਚ ਦੀ ਕੰਧ ਨੂੰ ਲੋਕਾਂ ਤੱਕ ਅਰਪਣ ਕਰਨ ਦੇ ਲਈ ਜਿੱਥੇ ਅਸੀਂ ਉਹਨਾਂ ਦੇ ਧੰਨਵਾਦੀ ਜ਼ਰੂਰ ਹਾਂ, ਲੇਕਿਨ ਅਸੀਂ ਇਹ ਵੀ ਬੇਨਤੀ ਕਰਦੇ ਹਾਂ ਕਿ ਇਸ ਨੂੰ ਹੋਰ ਬਿਹਤਰ ਹਾਲਾਤਾਂ ਦੇ ਵਿੱਚ ਇਸ ਦਾ ਪ੍ਰਚਾਰ ਤੇ ਪ੍ਰਸਾਰ ਆਮ ਲੋਕਾਂ ਦੇ ਵਿੱਚ ਵੀ ਕੀਤਾ ਜਾਵੇ। ਹਾਲ ਦੀ ਘੜੀ ਜੇ ਅਸੀਂ ਸੱਚ ਦੀ ਕੰਧ ਦੀ ਗੱਲ ਕਰਦੇ ਹਾਂ, ਇਹਦੇ ਵਿੱਚ ਇੱਕ ਵੱਡਾ ਵਿਸਾਹਘਾਤ ਕਰਨ ਦੀ ਜਿਹੜੀ ਰਾਜਨੀਤੀ ਆ, ਪਰਦੇ ਦੇ ਪਿੱਛੇ ਉਸ ਦੇ ਉੱਤੋਂ ਕਦੇ ਨਾ ਕਦੇ ਖੁਲਾਸੇ ਕੀਤੇ ਜਾਣੇ ਲਾਜ਼ਮੀ ਨੇ। ਅੱਜ ਜਦੋਂ ਅਸੀਂ ਇਸ ਜਗ੍ਹਾ ਦੇ ਉੱਤੇ ਖੜ੍ਹੇ ਹਾਂ, ਇਹ ਉਹੀ ਦਿੱਲੀ ਹੈ ਜਿਹੜੀ ਸਿੰਘਾਂ ਨੇ ਜਿਹੀ ਜਿਹੀ ਬਿੱਲੀ ਮਾਰੀ ਜਿਹੀ ਜਿਹੀ ਦਿੱਲੀ ਜਿੱਤੀ, ਇੱਕੋ ਬਰਾਬਰ ਸੀ। ਸਰਦਾਰ ਬਘੇਲ ਸਿੰਘ ਤੇ ਉਸ ਤੋਂ ਬਾਅਦ ਬਹੁਤ ਸਾਰੇ ਜਰਨੈਲਾਂ ਨੇ ਦਿੱਲੀ ਨੂੰ ਆਪਣੇ ਕਬਜ਼ੇ ਹੇਠ ਕੀਤਾ, ਇਤਿਹਾਸਕ ਗੁਰਦੁਆਰੇ ਤਾਮੀਰ ਕਰਵਾਏ, ਲੇਕਿਨ ਆਖਰਕਾਰ ਉੱਨੀ ਸੌ ਚੁਰਾਸੀ ਦੇ ਉਹਨਾਂ ਕਾਲੇ ਦਿਨਾਂ ਦੌਰਾਨ ਫੌਜ ਦੇ ਦਖਲ ਦੇਣ ਤੋਂ ਪਹਿਲਾਂ ਜੋ ਕੁਝ ਇੱਥੇ ਵਾਪਰਿਆ ਉਸ ਦੀ ਗਵਾਹੀ ਇਹ ਕੰਧਾਂ ਭਰ ਰਹੀਆਂ ਨੇ। ਇੱਕ ਗੱਲ ਜਿਹੜੀ ਹਮੇਸ਼ਾ ਜ਼ਿਕਰਯੋਗ ਰਹੇਗੀ ਕਿ ਭੋਲੇ ਭਾਲੇ ਸਿੱਖਾਂ ਦੇ ਕਤਲੇਆਮ ਦੇ ਦੌਰਾਨ ਬਲਵਈਆਂ ਤੋਂ ਜਾਂ ਉਸ ਕਤਲੇਆਮ ਤੋਂ ਬਚਾਉਣ ਦੇ ਲਈ ਦੋ ਹਿੰਦੂ ਵੀਰਾਂ ਨੇ ਕੁਰਬਾਨੀ ਕੀਤੀ। ਇੰਨਾ ਹੀ ਨਹੀਂ, ਇੱਕ ਮੁਸਲਿਮ ਔਰਤ ਆਇਸ਼ਾ ਖਾਤੂਨ ਨੇ ਵੀ ਆਪਣੀ ਕੁਰਬਾਨੀ ਕੀਤੀ। ਮੈਂ ਆਪਣੇ ਇਸ ਵੀਡੀਓ ਦੇ ਵਿੱਚ ਉਹਨਾਂ ਦਾ ਵਿਸ਼ੇਸ਼ ਤੌਰ ਤੇ ਜ਼ਿਕਰ ਵੀ ਜ਼ਰੂਰ ਕਰਾਂਗਾ। ਇਸ ਵਕਤ ਅਸੀਂ ਸੱਚ ਦੀ ਕੰਧ ਵਾਲੇ ਇਲਾਕੇ 'ਚ ਖੜ੍ਹੇ ਹਾਂ ਤੇ ਭਾਵੇਂ ਕਾਫੀ ਉਚੇਚੇ ਯਤਨ ਹੁਣ ਤੱਕ ਕੀਤੇ ਗਏ ਨੇ ਹਾਈਲਾਈਟ ਕਰਨ ਦੇ ਲਈ ਕਿ ਉਹਨਾਂ ਦਿਨਾਂ ਦੇ ਵਿੱਚ ਜੋ ਕੁਝ ਵਾਪਰਿਆ, ਚਾਹੇ ਉਹ ਦਿੱਲੀ ਸੀ, ਚਾਹੇ ਦਿੱਲੀ ਦੇ ਨਾਲ ਲੱਗਦੇ ਇਲਾਕੇ ਸੀ, ਜਾਂ ਕਾਨਪੁਰ ਸੀ, ਬੋਕਾਰੋ ਸੀ, ਰੁੜਕੇਲਾ ਸੀ, ਇਸ ਤੋਂ ਇਲਾਵਾ ਯੂਪੀ, ਹਰਿਆਣਾ, ਇੱਥੋਂ ਤੱਕ ਕਿ ਪੰਜਾਬ ਦੇ ਵੀ ਕਈ ਇਲਾਕੇ ਇਸ ਤੋਂ ਅਛੂਤੇ ਨਹੀਂ ਰਹੇ। ਵੱਖ-ਵੱਖ ਗੁਰੂ ਘਰਾਂ ਦੇ ਵਿੱਚ ਜਾਂ ਆਪਰੇਸ਼ਨ ਬਲੂ ਸਟਾਰ ਦੇ ਦੌਰਾਨ ਉੱਨੀ ਸੌ ਚੁਰਾਸੀ ਜੋ ਵਾਪਰਿਆ, ਉਸ ਤੋਂ ਬਾਅਦ ਸਤੰਬਰ, ਅਕਤੂਬਰ, ਨਵੰਬਰ ਦੇ ਮਹੀਨੇ ਵੀ ਬਹੁਤ ਹਨੇਰਗਰਦੀ ਵਾਲੇ ਰਹੇ। ਆਸ-ਪਾਸ ਜੋ ਅਸੀਂ ਨਿਗਾਹ ਮਾਰਦੇ ਹਾਂ ਤੇ ਇੱਥੇ ਵੱਖ-ਵੱਖ ਜਿਹੜੇ ਸਾਈਨ ਸਿੰਬਲਸ ਨੇ ਉਹ ਮਨੁੱਖਤਾ ਦੀ ਦੁਹਾਈ ਪਾਉਂਦੇ ਦਿਖਾਈ ਦਿੰਦੇ ਨੇ। ਪਰ ਸਿਤਮ ਜ਼ਰੀਫੀ ਇਸ ਗੱਲ ਦੀ ਰਹੀ ਕਿ ਸਰਹੱਦ ਦੇ ਉੱਤੇ ਜਦੋਂ ਅਸੀਂ ਲੋਕ ਰਜਾਈਆਂ ਤਾਣ ਕੇ ਸੁੱਤੇ ਹੁੰਦੇ ਹਾਂ, ਸਾਡੀ ਰੱਖਿਆ ਕਰਨ ਵਾਲੇ ਜਿਹੜੇ ਆਰਮੀ ਆਫੀਸਰ ਸੀਗੇ ਉਹਨਾਂ ਦਾ ਦੋਸ਼ ਇੰਨਾ ਸੀ ਕਿ ਉਹ ਸਿਰ ਤੇ ਦਸਤਾਰ ਸਜਾਉਂਦੇ ਸੀ, ਉਹਨਾਂ ਦਾ ਵੀ ਉੱਨੀ ਸੌ ਚੁਰਾਸੀ ਦੇ ਵਿੱਚ ਕਤਲੇਆਮ ਕੀਤਾ ਗਿਆ। ਸੋ ਇੱਕ ਲੰਬੀ ਸੂਚੀ ਆ ਜਿਹੜੀ ਇੱਥੇ ਪ੍ਰਦਰਸ਼ਿਤ ਕੀਤੀ ਗਈ ਆ ਤੇ ਇਹ ਸਾਰਾ ਇਲਾਕਾ ਜਿਹੜਾ ਉੱਨੀ ਸੌ ਚੁਰਾਸੀ ਦੇ ਸ਼ਹੀਦਾਂ ਨੂੰ ਸਮਰਪਿਤ ਕੀਤਾ ਗਿਆ। ਇਹਦੇ ਵਿੱਚ ਭਾਰਤ ਦੇ ਵੱਖ-ਵੱਖ ਹਿੱਸਿਆਂ ਦੇ ਵਿੱਚ ਘੱਟ ਗਿਣਤੀ ਫਿਰਕੇ ਹੋਣ ਦੇ ਨਾਤੇ ਜੋ ਸਲੂਕ ਉਸ ਵਕਤ ਸਿੱਖ ਕੌਮ ਦੇ ਨਾਲ ਕੀਤਾ ਗਿਆ, ਉਸ ਦੀ ਗਵਾਹੀ ਇਹ ਕੰਧਾਂ ਭਰਦੀਆਂ ਨੇ।
ਮੈਂ ਇਹ ਵੀ ਦੱਸ ਦਿਆਂ ਕਿ ਇਹਦੇ ਵਿੱਚ ਬਹੁਤ ਸਾਰਾ ਕੰਟੈਂਟ ਅਜਿਹਾ ਜਿਹੜਾ ਕਿ ਸ਼ਾਇਦ ਤੁਹਾਡੇ ਮਨਾਂ ਦੇ ਵਿੱਚ ਖਲਲ ਪੈਦਾ ਕਰੇਗਾ, ਪਰ ਇੱਕ ਗੱਲ ਪੱਕੀ ਹੈ ਕਿ ਆਪਣੇ ਇਤਿਹਾਸ ਤੋਂ ਜਾਣੂ ਹੋਣਾ ਬਹੁਤ ਲਾਜ਼ਮੀ ਹੈ। ਆਪਣੀ ਅਗਲੀ ਪੀੜ੍ਹੀ ਨੂੰ ਇਹ ਜ਼ਰੂਰ ਦੱਸੋ ਕਿ ਤੁਹਾਡੇ ਨਾਲ ਹੋਇਆ ਕੀ।